ਪਤਾ ਨਹੀਂ ਉਹ ਭਰਾਵਾ ਕਿਹਨੇ ਪੈਰ ਬੰਨੇ ਹੋ ਆ ਸਾਡੇ, ਛੱਡ ਦਿਓ ਹੁਣ ਤਾਂ ਰੱਬ ਦਾ ਵਾਸਤਾ, ਕੋਈ ਕੰਮ ਕੁੰਮ ਕਰ ਲੈਂਦੇ ਸਾਨੂੰ। ਜਿਹੜੇ ਕੰਮ ਨੂੰ ਹੱਥ ਪਾਉਂਦੇ ਉਹੀ ਤੇ ਉਹੀ ਨਹੀਂ ਸਿਰੇ ਚੜ੍ਹਦਾ, ਉਹ ਇੱਥੇ ਰੁਕ ਜਾਂਦਾ ਆ। ਤੁਹਾਡਾ ਭਲਾ ਹੋ ਜਾਵੇ। ਉਹ ਦੇਖੋ ਕਿੰਨਾ ਰੱਸ਼ ਆ। Accident ਹੋਇਆ ਅੱਗੇ, Accident ਹੋਇਆ ਆ। ਉਹ ਦੇ ਤਾਂ ਫੇਰ ਕੀ ਕਰੀ ਜਾਂਦੇ, ਫੇਰ ਪੰਗਾ ਲਈ ਜਾਂਦੇ। ਉਹ ਦੇਖ, ਉਹ ਦੇ ਤਾਂ। ਕਾਹਲੀ ਨਾ ਕਰੋ, ਇਸੇ ਕਰਕੇ ਕਹਿੰਦੇ ਆ ਯਾਰ, ਇਸੇ ਕਰਕੇ ਕਹਿੰਦੇ ਕਾਹਲੀ ਨਾ ਕਰੋ। ਕਾਹਲੀ ਦੇ ਵਿੱਚ ਕੋਈ ਫਾਇਦਾ ਨਹੀਂ ਯਾਰ, ਆਪਣਾ ਹੀ ਨੁਕਸਾਨ ਹੋਣਾ। ਗੱਡੀ ਆਪਣੀ ਹੋਣੀ, ਮੋਟਰਸਾਈਕਲ ਆਪਣਾ ਹੋਣਾ ਆ, ਸੱਟ ਫੇਟ ਤੋਂ ਵੀ ਬਚਾ ਰਹੋ, ਇਸ ਕਰਕੇ ਕਾਹਲੀ ਨਾ ਕਰਨ। ਉਹਦੇ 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 ਮਾਮਾ ਕਿਤੇ ਸੰਗਤਾਂ ਦੇ ਉੱਤੇ ਨਾ ਚੜ੍ਹ ਜਾਣ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਪੁਲਿਸ ਦੇਖ ਲਓ ਕਿੰਨੀ ਖੜੀ ਆ, ਦੇਖੋ ਉਹ ਵੀ ਗੱਡੀ ਖੜੀ ਆ ਉੱਧਰ ਵੀ। ਫੇਰ ਵੀ ਜਨਤਾ ਹਟਦੀ ਨਹੀਂ, ਚੋਰੀਆਂ ਚੂਰੀਆਂ, ਫੋਨ ਖੋਹ ਲਿਆ, ਕੋਈ ਨਾ ਕੁਛ ਕਰੀ ਜਾਂਦੇ। ਪਰ ਯਾਰ ਸਾਰੇ ਜਣੇ ਧਿਆਨ ਨਾਲ ਆਪਣਾ ਸਮਾਨ ਸਾਰਾ ਧਿਆਨ ਨਾਲ ਯਾਰ ਸੰਭਾਲ ਕੇ ਰੱਖਿਆ ਕਰੋ। ਆ 3 ਦਿਨ ਹੋ ਚੱਲੇ, ਅੱਜ ਵੀ 2 ਚੋਰੀਆਂ ਹੋਈਆਂ, ਕੱਲ੍ਹ ਵੀ 2, ਯਾਨੀ ਕਿ 2-2 3-3 ਚੋਰੀਆਂ ਡੇਲੀ ਹੁੰਦੀਆਂ ਹੀ ਆ। ਬਾਕੀ ਜਿਹੜੀਆਂ ਇਹ ਤਾਂ 2-2 3-3 ਉਹ ਜਿਹੜੀਆਂ ਪਤਾ ਲੱਗ ਜਾਂਦੀਆਂ ਆ, ਬਾਕੀ ਜਿਨ੍ਹਾਂ ਦਾ ਨਹੀਂ ਪਤਾ ਲੱਗਦਾ ਉਹ ਤਾਂ ਪਤਾ ਹੀ ਨਹੀਂ ਹੈਗਾ। ਤੇ ਸਾਰੇ ਜਾਣੇ ਆਪਣੇ ਸਮਾਨ ਦਾ ਜ਼ਰੂਰ ਧਿਆਨ ਰੱਖ। ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। ਲੈਣਾ ਤਾਂ ਹੈਲੋ ਹਾਏ, ਨਿਆਣੇ ਬਾਏ ਬਾਏ ਕਰਦੇ ਆ।
ਮੇਰੀ ਸਹੇਲੀ ਹੈ ਨਹੀਂ ਕੋਈ।
ਆ ਲੋ ਜੀ। ਕਿ ਲੱਗਾ ਫੇ ਤੁਰੇ ਤੁਰੇ ਜਾਂਦੇ ਫੜਾਈ ਜਾਵਾਂਗੇ ਸਾਰੇ। ਆ ਪੈਕਟ ਖੋਲ ਕੇ ਰੱਖੀ ਜਾਣੇ ਆ। ਮਾਤਾ ਦੀ, ਜੈ ਮਾਤਾ ਦੀ। ਭਾਜੀ ਲੰਗਰ ਛਕ ਕੇ ਜਾਇਓ ਜੀ। ਭਾਈ ਨਾਲ ਨਾਲ ਵੱਟੀ ਗਏ, ਨਾਲ ਨਾਲ ਵੱਟੀ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਛੇਵਾਂ ਨਰਾਤਾ ਵੀ ਆ, ਤੇ ਅੱਜ ਪਹਿਲਾਂ ਅਸੀਂ ਸ਼ਹਿਰ ਨੂੰ ਜਾਣਾ, ਕਿਉਂਕਿ ਸ਼ਹਿਰ ਇੱਕ ਦੋ ਕੰਮ ਦੇ ਆ ਸਾਨੂੰ। ਤੇ ਉਹ ਤੁਹਾਨੂੰ ਦੱਸਿਆ ਨਾ ਇੱਕ ਦੋ ਕੰਮ ਜੇ ਮੇਰੇ ਫਸੇ, ਉਹਦੇ ਚੱਕਰ ਦੇ ਵਿੱਚ ਬਹੁਤ ਗੇੜੇ ਲਾਉਣੇ ਪੈਂਦੇ ਆ ਮੈਨੂੰ। ਤੇ ਉਹ ਪਹਿਲਾਂ ਤਾਂ ਉਹ ਚੱਲਦੇ ਆ ਸ਼ਹਿਰ ਨੂੰ, ਆਪਣੇ ਕੰਮ ਨਿਬੇੜਦੇ ਆ, ਫਿਰ ਉਸ ਤੋਂ ਬਾਅਦ ਨਰਾਤਿਆਂ ਦੇ ਵਿੱਚ ਘੁੰਮਦੇ ਆ। ਅੱਜ ਮਨਿੰਦਰ ਨੂੰ ਵੀ ਛੁੱਟੀ ਆ, ਮਨਿੰਦਰ ਹੀ ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਮੇਰੇ ਨਾਲ ਹੀ ਰਹਿਣਾ ਆ, ਅੱਜ ਉਹਦੀ ਵੀ ਛੁੱਟੀ ਆ। ਤੇ ਚੱਲਦੇ ਆ ਪਹਿਲਾਂ ਸ਼ਹਿਰ ਨੂੰ, ਫਿਰ ਤੁਹਾਨੂੰ ਨਾਲ ਮਿਲਦੇ ਆ ਮੁੜ ਕੇ ਅਗਲੇ ਨਰਾਤਿਆਂ ਦੇ ਵਿੱਚ। ਹਾਂਜੀ, ਕੰਮ ਸਾਡਾ ਫੇਰ ਨਹੀਂ ਹੋਇਆ ਯਾਰ, ਫੇਰ ਸਾਡਾ ਗੇੜਾ ਹੀ ਵੱਜਾ ਆ ਅੱਜ ਵੀ। ਤੇ ਬਸ ਕਾਲੂ ਕੰਮ ਸਾਡਾ ਸਿਰੇ ਚੜੂ ਕੋਈ ਕਿ ਨਹੀਂ ਚੜੂ ਪਤਾ ਨਹੀਂ। ਉਹ ਭਰਾਵਾ ਕਿਹਨੇ ਪੈਰ ਬੰਨੇ ਹੋ ਆ ਸਾਡੇ, ਛੱਡ ਦਿਓ ਹੁਣ ਤਾਂ ਰੱਬ ਦਾ ਵਾਸਤਾ, ਕੋਈ ਕੰਮ ਕੁੰਮ ਕਰ ਲੈਂਦੇ ਸਾਨੂੰ। ਜਿਹੜੇ ਕੰਮ ਨੂੰ ਹੱਥ ਪਾਉਂਦੇ ਉਹੀ ਤੇ ਉਹੀ ਨਹੀਂ ਸਿਰੇ ਚੜ੍ਹਦਾ, ਉਹ ਇੱਥੇ ਰੁਕ ਜਾਂਦਾ ਆ। ਕਾਲੂ ਕਹਿ ਤੂੰ ਭਰਾਵਾ ਕਿਹਨੇ ਪੈਰ ਪੂਰ ਬੰਨੇ ਸਾਡੇ, ਛੱਡ ਦਿਓ ਭਰਾਵਾ ਹੁਣ ਤਾਂ।
ਸਹੀ ਗੱਲ ਆ, ਮੇਰਾ ਵੀ ਨੀ ਬਣਦਾ ਕਿਤੇ ਭਰਾਵਾ।
ਆਹੋ, ਕੋਈ ਬੇੜਾ ਕਰਕੇ ਸਾਡਾ ਫੇਰ ਹੀ ਹਟਣਾ ਆ। ਕੱਲ੍ਹ ਦੇਖੋ, ਕੱਲ੍ਹ ਕਾਲੂ ਅਸੀਂ ਟਰਾਲੀ ਉੱਤੇ ਚੜ੍ਹਿਆ ਸੀ, ਉੱਪਰੋਂ ਨਾ ਐਨ ਸਾਫ਼, ਜਾਣੀ ਕਿ ਜਿੰਨਾ ਰੱਛ ਹੈਗਾ ਉਨਾ ਐਨ ਸਾਫ਼ ਦਿੰਦਾ ਸੀ। ਅੱਜ ਨੋਰਮਲ ਆ, ਥੱਲੇ ਇੱਥੋਂ ਪਤਾ ਨਹੀਂ ਲੱਗਦਾ ਕਿੰਨਾ ਰੱਛ ਆ। ਕੱਲ੍ਹ ਉੱਚੀ ਜਗ੍ਹਾ ਤੇ ਖੜੇ ਸੀਗੇ, ਐਨ ਸਾਰਾ ਪਤਾ ਲੱਗਦਾ ਸੀ ਕਿੰਨਾ ਰੱਛ, ਬਹੁਤ ਰੱਛ ਸੀ। ਰੱਛ ਤਾਂ ਅੱਜ ਵੀ ਕੱਲ੍ਹ ਜਿੰਨਾ ਹੀ ਆ, ਬਸ ਇੰਨਾ ਫਰਕ ਆ, ਅੱਜ ਆਪਾਂ ਵੀਡੀਓ ਥੱਲੇ ਬਣਾਉਂਦੇ ਪਏ ਆ, ਕੱਲ੍ਹ ਆਪਾਂ ਐਨ ਟਰਾਲੀ ਦੇ ਉੱਪਰ ਚੜ੍ਹੇ ਸੀ। ਕੱਲ੍ਹ ਦੂਰ ਤੱਕ ਐਨ ਕਲੀਅਰ ਰੱਛ ਦਿੰਦਾ ਸੀਗਾ।
ਤੇ ਇੱਥੇ ਮਾਤਾ ਰਾਣੀ ਦੀ ਮੂਰਤੀ ਦੇਖੋ ਕਿੰਨੀ ਸੋਹਣੀ ਲੱਗਦੀ ਆ। ਜਦੋਂ ਬੱਦਲ ਹੋ ਜਾਂਦੇ ਨਾ ਉਦੋਂ ਬਹੁਤ ਸੋਹਣੀ ਲੱਗਦੀ ਆ ਮਾਤਾ ਦੀ ਮੂਰਤੀ। ਜਦੋਂ ਇੱਕ ਬੱਦਲਾਂ ਕਰਕੇ ਇੱਕ ਰਾਤ ਨੂੰ ਉਹ ਲਾਈਟਾਂ ਚੱਕੀ ਸਾਰਾ ਕੁਝ ਹੋ ਗਿਆ, ਪਰ ਆਹ ਵਾਲਾ ਲੰਗਰ ਨਹੀਂ ਦੇਖ ਲਾ ਬੰਦ ਹੋਇਆ ਨਾ।
ਇਹ ਪਹਿਲੇ ਹੀ ਆਂਦਾ ਆ।
ਇਹ ਸਹੀ ਗੱਲ ਹੈ, ਸਭ ਤੋਂ ਪਹਿਲੇ ਦਿਨ ਤੋਂ ਇਹ ਲੰਗਰ ਲੱਗਾ ਆ ਤੇ ਇਹ ਲੰਗਰ ਤੇ ਜਿੰਨੀ ਵਾਰ ਵੀ ਆਏ ਉਨੀ ਵਾਰ ਰੱਛ ਹੀ ਰੱਛ ਹੁੰਦਾ ਆ। ਕਾਲੂ ਅੱਜ ਤੇਰੀ ਛੁੱਟੀ ਆ ਫੇਰ ਕੈਬ ਦੇ ਵਿੱਚੋਂ?
ਛੁੱਟੀ ਅੱਜ।
ਕਾਲੂ ਦੀ ਫੈਕਟਰੀ ਆ ਇਹ, ਕਾਲੂ ਦੀ ਫੈਕਟਰੀ। ਹਾਂਜੀ, ਸ਼ਹਿਰੋਂ ਹੋ ਕੇ ਆ ਗਏ ਆ। ਕੰਮ ਸਾਡਾ ਸਿਰੇ ਨਹੀਂ ਚੜ੍ਹਦਾ, ਪਤਾ ਨਹੀਂ ਕਿੰਨੇ ਪੈਰ ਬੰਨਿਓ ਸਾਡੇ ਭਰਾਵਾ, ਛੱਡ ਦਿਓ ਹੁਣ ਰੱਬ ਦਾ ਵਾਸਤਾ। ਤੇ ਇੱਕ ਝੁਆਲ ਦੇਖ ਲਓ ਕਿੰਨੀ ਧੁੱਪ ਸੀ, ਕਿੰਨੀ ਗਰਮੀ ਸੀ, ਇੱਕ ਰੱਛ ਕਰਕੇ ਵੀ ਗਰਮੀ, ਇੱਕ ਉੱਦਾਂ ਵੀ ਧੁੱਪ ਨਿਕਲੀ ਹੋਈ ਸੀ। ਅਸੀਂ ਜਿੱਦੀ ਘਰ ਪਹੁੰਚੇ ਆ ਇੱਥੇ ਕਣੀਆਂ ਕਣੀਆਂ ਲੱਗੀਆਂ ਆ, ਬੂੰਦਾਂ ਬੂੰਦਾਂ, ਜਿੱਦਾਂ ਕੂਲਰ ਨਾਲ ਨਹੀਂ ਪਾਣੀ ਨਿਕਲਦਾ ਹੁੰਦਾ ਬਾਹਰ, ਇੱਦਾਂ ਕਣੀਆਂ ਡਿੱਗਣ ਲੱਗੀਆਂ ਮਾੜੀਆਂ ਮਾੜੀਆਂ। ਤੇ ਕੱਲ੍ਹ ਦੇਖ ਲਓ ਮਾਤਾ ਰਾਣੀ ਦੀ ਕਿੱਡੀ ਕਿਰਪਾ ਸੀ, ਕੱਲ੍ਹ ਅਸੀਂ ਜਿੱਥੇ ਐਗਜ਼ੈਕਟ ਲੰਗਰ ਲਾਇਆ ਨਾ, ਬਿਲਕੁਲ ਲੰਗਰ ਦੇ ਉੱਤੇ ਮੀਂਹ ਪਿਆ, ਬਾਕੀ ਇੱਕ ਲੰਗਰ ਤੋਂ 1 ਕਿਲੋਮੀਟਰ ਅੱਗੇ ਵੀ ਨਹੀਂ ਪਿਆ, ਉਹ ਤੋਂ 1 ਕਿਲੋਮੀਟਰ ਪਿੱਛੇ ਵੀ ਨਹੀਂ ਪਿਆ। ਜਿੱਥੇ ਲੰਗਰ ਸੀਗਾ ਸਿਰਫ ਉੱਥੇ ਹੀ ਮੀਂਹ ਪਿਆ ਕੱਲ੍ਹ। ਇੰਨਾ ਸ਼ੁਕਰ ਹੋਈ ਕੱਲ੍ਹ ਗਰਮੀ ਨਹੀਂ ਸੀਗੀ, ਐਨ ਮੌਸਮ ਠੰਡਾ ਸੀ, ਵਧੀਆ ਹੋ ਗਿਆ ਸਾਰਾ ਕੁਛ। ਜਿੱਦਾਂ ਅੱਜ ਗਰਮੀ ਹੈ, ਕੱਲ੍ਹ ਇੰਨੀ ਗਰਮੀ ਸੀ, ਫਿਰ ਤਾਂ ਬੱਸ ਹੋ ਜਾਣੀ ਸੀਗੀ ਸਾਡੀ। ਤੇ ਚਲੋ ਹੁਣ ਰੋਟੀ ਪਾਣੀ ਖਾਂਦੇ ਹਾਂ ਪਹਿਲਾਂ ਤਾਂ, ਫਿਰ ਦੁਬਾਰਾ ਨਾ ਮਾੜਾ ਠੰਡਾ ਹੁੰਦਾ ਫਿਰ ਚੱਲਦੇ ਹਾਂ ਝਬਾਲ ਨੂੰ। ਹਾਂਜੀ, ਆਰਾਮ ਵਗੈਰਾ ਕਰ ਲਿਆ ਸ਼ਹਿਰੋਂ ਆ ਕੇ, ਤੇ ਮੀਂਹ ਵੀ ਪੈ ਗਿਆ ਆ, ਠੰਡਾ ਵੀ ਹੋ ਗਿਆ ਆ। ਹੁਣ ਚੱਲਦੇ ਹਾਂ ਝਬਾਲ ਨੂੰ ਤੇ ਹੁਣ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ ਮੇਲੇ ਦਾ ਤੇ ਕਿੰਨਾ ਕੁ ਰੱਛ ਪਿਆ। ਤੇ ਅੱਜ ਦੇਖਦੇ ਹਾਂ ਭਿੰਦੇ ਉਹਨਾਂ ਨਾਲੇ ਪੁੱਛਦੇ ਹਾਂ ਕਾਹਤੇ ਜਾਣਾ, ਟਰੈਕਟਰ 'ਤੇ ਜਾਣਾ ਅੱਜ ਜਾਂ ਫਿਰ ਮੋਟਰਸਾਈਕਲ 'ਤੇ ਜਾਣਾ ਆ। ਤੇ ਉਹ ਝੁਆਲ ਹੀ ਆ ਭਿੰਦਾ, ਉਹਨਾਂ ਜਾ ਕੇ ਪੁੱਛਦੇ ਹਾਂ ਤੇ ਸਲਾਹ ਕਰਦੇ ਹਾਂ ਕੀ ਪ੍ਰੋਗਰਾਮ ਅੱਜ ਦਾ। ਇੰਨਾ ਸ਼ੁਕਰ ਆ ਮਾਤਾ ਰਾਣੀ ਨੇ ਠੰਡਾ ਕਰਾਤਾ, ਜਿੱਦਾਂ ਸਵੇਰੇ ਗਰਮੀ ਸੀਗੀ ਨਾ, ਬਹੁਤ ਬੁਰਾ ਹਾਲ ਸੀਗਾ, ਹੁਣ ਉਹ ਥੋੜ੍ਹਾ ਮੌਸਮ ਨੂੰ ਫਰਕ ਪੈ ਗਿਆ। ਹੁਣ ਸ਼ਾਮ ਹੋਈ ਆ, ਹੁਣ ਸੰਗਤਾਂ ਨਿਕਲਣ ਲੱਗੀਆਂ। ਤੇ ਦੁਪਹਿਰ ਨੂੰ ਤਾਂ ਗਰਮੀ ਬੜੀ ਹੋ ਗਈ ਸੀ। ਇੱਧਰ ਮੀਂਹ ਪਿਆ ਭਾਜੀ, ਲੈ ਲਓ, ਇੱਥੇ ਮੀਂਹ ਨਹੀਂ ਪਿਆ, ਜਿਹੜਾ ਰੋਡ ਸੁੱਕਾ ਆ। ਆ ਮੈਂ ਹੁਣੀ ਘਰੋਂ ਨਿਕਲਿਆ ਤਾਂ ਪਿੰਡ ਮੀਂਹ ਪਿਆ ਸੀਗਾ, ਇੱਧਰ ਸੁੱਕਾ ਹੀ ਆ ਰੋਡ, ਪਰ ਵਧੀਆ ਵੀ ਆ ਯਾਰ, ਸੰਗਤਾਂ ਨੂੰ ਔਖਾ ਵੀ ਬਹੁਤ ਹੋਣਾ ਸੀਗਾ ਮੀਂਹ ਦੇ ਵਿੱਚ।
ਉਹ ਉਹਨਾਂ ਨੂੰ ਦਿਖਾ ਕੇ ਲਿਆਈਏ, ਉਹ ਆ ਗਏ।
ਪਿੰਦੇ ਕੀ ਆ, ਡੋਸੇ ਕਿ ਟਿੱਕੀਆਂ ਆ? ਡੋਸੇ ਡੋਸੇ। ਅਜੇ ਤੱਕ ਵੀ ਦੇਖ ਲਓ ਫਾਸਟ ਫੂਡ ਦਾ ਲੰਗਰ ਹੀ ਚੱਲੀ ਜਾਂਦੇ ਆ। ਦੇਖੋ ਆ ਵੀ ਸਾਡੇ ਵਾਂਗੂ ਲੇਸ ਕੁਰਕੁਰੇ ਵੰਡਦੇ ਆ, ਪਰ ਅਸੀਂ ਤਾਂ ਖੁੱਲੇ ਗੱਫੇ ਦਿੰਦੇ ਸੀਗੇ, ਅਸੀਂ ਤਾਂ 4-4 5-5 ਦੇਈ ਜਾਂਦੇ ਸੀਗੇ। ਆਈ ਸਾਨੂੰ ਵੀ ਇੱਦਾਂ ਲਾਈਨ ਲਾਉਣੀ ਚਾਹੀਦੀ ਸੀ ਵੈਸੇ। ਚਲੋ ਪਰ ਜੋ ਹੋਇਆ ਵਧੀਆ ਹੀ ਹੋ ਗਿਆ ਆ, ਵਧੀਆ ਹੀ ਰਿਹਾ। ਸਾਰੇ ਜਾਣੇ ਨਾ ਯਾਰ ਆਪੋ ਆਪਣੇ ਸਮਾਨ ਦਾ ਧਿਆਨ ਰੱਖੋ, ਕਿਉਂਕਿ 3 ਦਿਨ ਹੋ ਚੱਲੇ ਆ ਰੋਜ਼ ਚੋਰੀਆਂ ਹੁੰਦੀਆਂ। ਅੱਜ ਵੀ 3-4 ਕੁੜੀਆਂ ਤੁਰੀਆਂ ਸੀ, ਉਹਨਾਂ ਦਾ ਫੋਨ ਫਾਨ ਖੋਹ ਕੇ ਲੈ ਗਏ ਆ। ਕੱਲ੍ਹ ਵੀ ਬੁੜੀਆਂ ਸੀਗੀਆਂ ਨਾ, ਕੱਲ੍ਹ ਬੁੜੀਆਂ ਨੇ ਚੋਰੀ ਕੀਤੀ ਸੀਗੀ। ਯਾਨੀ ਕਿ 3 ਦਿਨ ਹੋ ਚੱਲੇ ਡੇਲੀ ਚੋਰੀ, ਕੋਈ ਨਾ ਕੋਈ ਖੋਹ ਕੇ ਲੈ ਜਾਂਦੇ ਆ।
ਇੰਨੀ ਉਹ ਇੰਨੀ ਪੁਲਿਸ ਲੱਗੀ ਆ, ਫੇਰ ਵੀ ਨਹੀਂ ਹਟਦੇ ਆ। ਹਾਂਜੀ ਲੈ ਵੀ ਲੈ ਮਨੀ, ਮਾਤਾ ਦੇ ਚੱਲੇ ਆ?
ਨਹੀਂ ਨਹੀਂ, ਉੱਪਰ ਚੱਲੇ ਬੰਗੂਵਾਲ।
ਹੈਂ, ਉੱਧਰ ਘੁੰਮਣ ਚੱਲੇ ਆ?
ਆਹੋ, ਉਹ ਬੰਦੇ ਚੱਲ ਗਏ ਅੱਗੇ।
ਆ ਗਏ, ਆ ਗਏ ਬੰਦੇ ਮੁੜ ਕੇ।
ਨਹੀਂ, ਕਦੋਂ ਆਣਾ ਹੁਣ ਵੇ?
ਪੁਲਿਸ ਦੇਖ ਲਓ ਕਿੰਨੀ ਖੜੀ ਆ, ਦੇਖੋ ਉਹ ਵੀ ਗੱਡੀ ਖੜੀ ਆ ਉੱਧਰ ਵੀ, ਫੇਰ ਵੀ ਜਨਤਾ ਹਟਦੀ ਨਹੀਂ, ਚੋਰੀਆਂ ਚੂਰੀਆਂ, ਫੋਨ ਖੋਹ ਲਿਆ, ਕੋਈ ਨਾ ਕੁਛ ਕਰੀ ਜਾਂਦੀ ਆ। ਹਾਂਜੀ, ਕੁਛ ਨਾ ਕੁਛ ਕਰੀ ਜਾਂਦੀ ਜਨਤਾ, ਡਰਦੀ ਹੈ ਨਹੀਂ ਫੇਰ ਵੀ, ਭੋਰਾ ਡਰ ਨਹੀਂ ਹੈਗਾ ਪੁਲਿਸ ਦਾ ਵੀ। ਰਸਤੇ ਤੇ ਜਦੋਂ ਆ ਜਾਓ ਨਾ, ਜਿੰਨੇ ਰਾਤੇ ਇਹ ਥੋੜ੍ਹਾ ਤੰਗ ਜਿਹਾ ਆ ਜਾਂਦਾ, ਇੱਥੇ ਰੱਛ ਮਿਲਦਾ ਹੀ ਮਿਲਦਾ ਆ। ਇੱਥੇ ਕੋਈ ਦਿਨ ਨਹੀਂ ਤੇਰਾ ਜਦੋਂ ਆਹ ਵਾਲੇ ਰਸਤੇ ਦੇ ਉੱਤੇ ਰੱਛ ਮਿਲਿਆ ਹੋਵੇ, ਨਾ ਮਿਲਿਆ ਹੋਵੇ ਸੌਰੀ। ਤੇ ਆ ਇੱਥੇ 2 ਦਿਨ ਜਗਰਾਤਾ ਸੀ, ਇਹਦੇ ਕਰਕੇ ਵੀ ਬਹੁਤ ਰੱਛ ਰਿਹਾ ਆ। ਤੁਹਾਨੂੰ ਉੱਪਰ ਮੋਹਰੇ ਟਰੱਕ ਆ, ਪਰ ਮੈਂ ਦਿਖਾਉਣਾ ਹੈ ਉੱਚਾ ਕਰਕੇ, ਦੇਖਿਓ ਜੇ ਸਾਫ਼ ਵਧੀਆ ਆਇਆ ਵਿਊ ਤਾਂ।
ਇਧਰੋਂ ਆਣਾ।
ਹਾਂ ਹੁਣ ਦੇਖੋ ਕਾਲੂ ਲੈ ਲਾ ਸਹੇਲੀ ਦੀ ਕੋਈ ਲੈਣਾ ਤਾਂ ਮਾਮਾ ਇੱਥੋਂ
ਭਰਾਵਾ, ਸਹੇਲੀ ਵੀ ਹੋਣੀ ਚਾਹੀਦੀ ਆ।
ਲੈ, ਉਦਾਂ ਹੀ ਝੂਠ ਬੋਲੀ ਜਾਣਾ ਤੂੰ, ਲੈ ਲਾ ਦੇਖ ਲਾ ਭਰਾਵਾ, 20-20 ਰੁਪਏ ਦਾ ਹੀ ਆ, ਲੈ ਲਾ ਲੈਣਾ ਤਾਂ।
ਰਹਿਣ ਦੇ ਭਰਾਵਾ, ਮੇਰੀ ਸਹੇਲੀ ਹੈ ਨਹੀਂ ਉਹ ਕੋਈ ਵੀ।
ਹੈਲੋ ਹਾਏ, ਨਿਆਣੇ ਬਾਏ ਬਾਏ ਕਰਦੇ ਆ। ਹੁਣ ਨਰਾਤੇ ਰਹਿ ਗਏ ਆ ਦੋ, ਛੇਵਾਂ ਨਰਾਤਾ, 2 ਨਰਾਤੇ ਹੋਰ ਰਹਿ ਗਏ ਆ, ਉਹਦੇ ਕਰਕੇ ਹੁਣ ਜ਼ਿਆਦਾ ਰੱਛ ਪੈਣ ਲੱਗ ਪਿਆ। ਤੁਹਾਡਾ ਭਲਾ ਹੋ ਜਾਵੇ। ਉਹ ਦੇਖੋ ਕਿੰਨਾ ਰੱਛ ਆ। ਐਕਸੀਡੈਂਟ ਹੋਇਆ ਅੱਗੇ, ਐਕਸੀਡੈਂਟ ਹੋਇਆ ਆ।
ਉਹ ਸਕੋਰਪੀਓ ਫਸਾ ਲਈ ਸਾਲੇ ਨੇ।
ਹਾਂ ਉਹੀ ਮੈਨੂੰ ਲੱਗਦਾ ਲੱਗੀ ਲੁੱਗੀ ਆ ਮਾੜੀ ਮੋਟੀ ਹੈਂ। ਚਲੋ ਲੜੋ ਨਾ ਯਾਰ, ਰਸਤਾ ਖਾਲੀ ਕਰ ਦਿਓ, ਰਸਤਾ ਖਾਲੀ ਕਰ ਦਿਓ ਯਾਰ, ਕਿਉਂਕਿ ਰੱਛ ਦੇ ਵਿੱਚ ਐਕਸੀਡੈਂਟ ਮਾੜਾ ਮੋਟਾ ਲੱਗਦੀ ਹੁੰਦਾ ਹੀ ਰਹਿਣਾ ਆ। ਆਹ ਗੱਡੀਆਂ ਅੱਗੇ ਅਗਲੀ ਗੱਡੀ ਲੱਗੀ ਹੋ ਸੀਗੀ, ਹੁਣ ਰੱਛ ਦੇ ਵਿੱਚ ਲੱਗ ਗਏ ਇੱਥੇ ਤਾਂ ਕੀ ਸੁਣਨਾ, ਕਿਉਂਕਿ ਰੱਛ ਹੈ ਹੀ ਬਹੁਤ ਆ। ਕਾਹਲੀ ਨਾ ਕਰੋ ਯਾਰ ਇਸ ਕਰਕੇ। ਆਹ ਦੇਖੋ ਉਹ ਦੇ ਤਾਂ ਫੇਰ ਕੀ ਕਰੀ ਜਾਂਦੇ, ਫੇਰ ਪੰਗਾ ਲਈ ਜਾਂਦੇ। ਉਹ ਦੇਖ, ਉਹ ਦੇ ਤਾਂ ਜ਼ਿਆਦਾ ਲੱਗ ਗਈ ਤਾਂ ਕੁਝ ਵੀ ਆ, ਪਰ ਕਾਹਲੀ ਨਾ ਕਰੋ,
ਉਹ ਭਰਾਵਾ, ਤੂੰ ਤਾਂ ਕੱਢ ਲੈ।
ਕਾਹਲੀ ਨਾ ਕਰੋ। ਇਸੇ ਕਰਕੇ ਕਹਿੰਦੇ ਆ ਯਾਰ, ਇਸੇ ਕਰਕੇ ਕਹਿੰਦੇ ਕਾਹਲੀ ਨਾ ਕਰੋ। ਕਾਹਲੀ ਦੇ ਵਿੱਚ ਕੋਈ ਫਾਇਦਾ ਨਹੀਂ ਯਾਰ, ਆਪਣਾ ਹੀ ਨੁਕਸਾਨ ਹੋਣਾ, ਗੱਡੀ ਆਪਣੀ ਹੋਣੀ, ਮੋਟਰਸਾਈਕਲ ਆਪਣਾ ਹੋਣਾ ਆ, ਸੱਟ ਫੇਟ ਤੋਂ ਵੀ ਬਚਾ ਰਹੋ। ਇਸ ਕਰਕੇ ਕਾਹਲੀ ਨਾ ਕਰੋ ਯਾਰ ਕੋਈ ਵੀ।
ਆ ਜਾਮ ਲੱਗ ਗਿਆ ਹੁਣ।
ਉਹ ਤੋਂ ਜਾਮ ਜਿਹੜਾ ਲੱਗਣਾ ਉਹ ਅਲੱਗ ਲੱਗ ਗਿਆ। ਦੇਖੋ ਉਹ ਉੱਥੇ ਰੋਕ ਕੇ ਲੜਨ ਲੱਗ ਪਿਆ ਆਪਣਾ। ਆਈਆਂ ਗਾਵਾਂ ਦਾ ਕੁਛ ਕਰਨਾ ਚਾਹੀਦਾ, ਦੇਖ ਲਓ ਗਾਵਾਂ ਕਰਕੇ ਆ ਨਰਾਤਿਆਂ ਤੋਂ ਬਾਅਦ ਵੀ ਨਾ ਗਾਵਾਂ ਕਰਕੇ ਬਹੁਤ ਐਕਸੀਡੈਂਟ ਹੁੰਦੇ ਆ। ਆਹ ਦੇਖੋ ਅਵਾਰਾ ਪਸ਼ੂ ਹੈ ਬਹੁਤ ਜ਼ਿਆਦਾ ਹੋ ਗਏ ਆ, ਇਹਨਾਂ ਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ, ਕਿਉਂਕਿ ਬਿਨਾਂ ਨਰਾਤਿਆਂ ਤੋਂ ਬਾਅਦ ਵੀ ਨਾ ਰਾਤ ਨੂੰ ਬਹੁਤ ਔਖਾ ਹੁੰਦਾ ਆ। ਮਾਤਾ ਦੀ ਭਾਜੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਸੰਗਤਾਂ ਦੇਖ ਲਓ ਮਾਤਾ ਦੇ ਜਾਂਦੀਆਂ, ਤੁਰ ਕੇ ਵੀ ਜਾਂਦੇ ਆ ਨਾ ਜਿਹੜੇ, ਕੋਈ ਉਹਨਾਂ ਨੂੰ ਇਹ ਨਹੀਂ ਮੱਥੇ ਤੇ ਤਿਊੜੀ ਨਹੀਂ ਹੈਗੀ ਕਿ ਅਸੀਂ ਤੁਰ ਕੇ ਜਾਂਦੇ ਆ ਤਾਂ ਕੁਛ ਵੀ ਆ। ਸਾਰੇ ਮਾਤਾ ਦੇ ਜੈ ਮਾਤਾ ਦੇ ਜੈਕਾਰੇ ਲਾਉਂਦੇ ਜਾਂਦੇ ਆ, ਕੋਈ ਐਨ ਆਨੰਦ ਲੈਂਦੇ ਜਾਂਦੇ ਆ। ਕਿ ਕਈਆਂ ਨੂੰ ਇਹ ਹੁੰਦਾ ਨਾ ਯਾਰ ਤੁਰ ਕੇ ਜਾਣਾ ਪੈਣਾ ਜੇ ਉਹ, ਸਾਰੀਆਂ ਸੰਗਤਾਂ ਨੂੰ ਇਹਦੇ ਨਾਲ ਕੋਈ ਉਹ ਨਹੀਂ ਹੈਗਾ, ਸਾਰੇ ਇੰਜੋਏ ਕਰਦੇ ਜਾਂਦੇ ਤੁਰ ਕੇ ਵੀ। ਆਹ ਕੀ ਹੋਇਆ, ਇਹ ਕੀ ਹੋਈ ਜਾਂਦਾ ਅੱਜ?
ਇਹ ਉਹੀ ਜਿਹੜਾ ਭਾਜੀ Accident ਹੋਇਆ, ਉਹ ਗਏ ਨੀ ਮੈਂ ਕਹਿੰਦਾ ਹਜੇ।
ਪਹਿਲਾਂ ਨਹੀਂ ਨਹੀਂ, ਚੱਲ ਗਏ, ਚੱਲ ਗਏ, ਨਿਕਲ ਗਏ, ਨਿਕਲ ਗਏ। ਉਹ ਸਕੋਰਪੀਓ ਸੀਗੀ, ਇੱਕ ਦੂਜੀ ਗੱਡੀ ਸੀ, ਸਡਾਨ ਸੀਗੀ, ਨਿਕਲ ਗਏ ਆ ਉਹ ਹੁਣ।
ਆਹੋ।
ਤੁਹਾਨੂੰ ਤਾਂ ਹੀ ਕਹਿੰਦੇ ਯਾਰ ਕਾਹਲੀ ਨਾ ਕਰੋ, ਬਸ ਆਰਾਮ ਨਾਲ ਆਓ। ਮਾਤਾ ਦੇ ਚੱਲੇ ਆ, ਕਾਹਦੀ ਕਾਹਲੀ ਆ, ਸਾਰੇ ਜਣੇ ਆਰਾਮ ਨਾਲ ਆਓ ਬਸ। ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। ਭਾਜੀ ਕਿੱਥੋਂ ਆਏ ਤੁਸੀਂ? ਜਲੰਧਰ ਤੋਂ। ਜਲੰਧਰ ਤੋਂ ਹੀ ਤੁਰ ਕੇ ਆਏ ਕਿ ਹੁਸ਼ਿਆਰਪੁਰ ਤੋਂ ਭਾਜੀ? ਜਲੰਧਰ ਤੋਂ ਹੀ ਤੁਰ ਕੇ ਆਏ ਆ। ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ। ਦੇਖ ਲਓ ਜਿਨ੍ਹਾਂ ਨੂੰ ਸ਼ਰਧਾ ਆ ਉਹ ਜਲੰਧਰ ਤੋਂ ਹੀ, ਘਰ ਤੋਂ ਹੀ ਤੁਰ ਕੇ ਆਉਂਦੇ ਆ। ਤੇ ਕਈ ਤਾਂ ਇੱਥੋਂ ਝੁਆਲੋਂ ਆਉਂਦੇ, ਪਰ ਇਸ ਵਾਰ ਨਰਾਤਿਆਂ ਨੂੰ ਸਾਰੇ ਤਕਰੀਬਨ। ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ ਭਾਜੀ। ਕਿੱਥੋਂ ਆਏ ਭਾਜੀ ਤੁਸੀਂ?
ਜੀ ਸ਼ੇਰਗੜ੍ਹੋਂ ਆਏ ਜੀ।
ਸ਼ੇਰਗੜ੍ਹ ਕਿੱਥੇ ਪੈਂਦਾ ਇਹ?
ਇਹ ਚੰਡੀਗੜ੍ਹ ਬਾਈਪਾਸ।
ਚੰਡੀਗੜ੍ਹ ਬਾਈਪਾਸ ਦੇ ਕੋਲ। ਤੁਰ ਕੇ ਆਏ ਇੱਥੋਂ? ਚਲੋ ਬਹੁਤ ਵਧੀਆ, ਜੈ ਮਾਤਾ ਦੀ ਭਾਜੀ। ਹਾਂਜੀ, ਆਈਡੀ ਲੈ ਲਓ, ਲੈ ਲਓ। ਯਾਰ ਗਾਵਾਂ ਦਾ ਇਹ ਯਾਰ ਇਹਨਾਂ ਦਾ ਕੁਛ ਨਾ ਕੁਛ ਕਰਨਾ ਚਾਹੀਦਾ ਆ। ਬਹੁਤ ਲੋਕੀ ਇੱਧਰ ਛੱਡ ਗਏ ਹੋ ਯਾਰ, ਬਹੁਤ ਲੋਕੀ। ਅੱਧਾ ਜਾਮ ਤਾਂ ਗਾਵਾਂ ਕਰਕੇ ਲੱਗੀ ਜਾਂਦਾ ਹੈ ਮੈਨੂੰ ਲੱਗਦਾ। ਆਹ ਦੇਖੋ ਅੱਧਾ ਕੀ ਅੱਧਾ ਨਾਲੋਂ ਜ਼ਿਆਦਾ ਹੀ ਗਾਵਾਂ ਕਰਕੇ ਲੱਗੀ ਜਾਂਦਾ, ਜਿੱਦਾਂ ਗਾਵਾਂ ਰੋਡ ਤੇ ਤੁਰੀਆਂ ਫਿਰਦੀਆਂ ਆ। ਸ਼ਰਧਾ ਭਾਜੀ ਉਹਨਾਂ ਦੀ ਚੜ੍ਹਾਈ ਚੜ੍ਹਨ ਤੋਂ ਪਹਿਲਾਂ ਨਾ ਮੱਥਾ ਟੇਕ ਕੇ ਫੇਰ ਤੁਰਦੇ ਆ। ਕਈ ਯਾਰ ਜਿਹੜੇ ਸੱਚੇ ਦਿਲੋਂ ਮੰਨਦੇ ਆ, ਉਹ ਤਾਂ ਸੱਚੇ ਦਿਲੋਂ ਹੀ ਮੰਨਦੇ ਆ। ਦੇਖ ਲਓ ਚੜ੍ਹਾਈ ਚੜ੍ਹਨ ਤੋਂ ਪਹਿਲਾਂ ਮੱਥਾ ਟੇਕ ਕੇ ਮਾਤਾ ਰਾਣੀ ਦਾ ਨਾਮ ਲੈ ਕੇ ਫੇਰ ਅੱਗੇ ਤੁਰਨ ਲੱਗੇ ਆ। ਹੁਣ ਅਸੀਂ ਵੀ ਮੁੜ ਕੇ ਰਾਤ ਨੂੰ ਆਉਣੇ, ਸਾਰੇ ਮੁੰਡੇ ਇਕੱਠੇ ਹੋ ਗਏ। ਉਹ ਤੇ ਸੋਨੂ ਭਾਜੀ ਦੇ 10 ਕੁ ਮਿੰਟ ਰੁਕ ਲੈਣਾ ਆ, ਉੱਥੇ ਐਕਟਿਵਾ ਚੱਕਣੀ ਆ ਨਾ ਨਾਲੇ, ਪਰ 10 ਕੁ ਮਿੰਟ ਰੁਕ ਕੇ ਉੱਥੇ ਫਿਰ ਘਰ ਨੂੰ ਹੀ ਚੱਲਦੇ ਆ, ਫਿਰ ਮੁੜ ਕੇ ਇਕੱਠੇ ਹੋ ਕੇ ਆਉਣੇ ਮੁੰਡੇ ਸਾਰੇ। ਪੇਰੇ ਪੁੱਤਾ ਤੇਰਾ ਕੰਮ ਸਹੀ ਆ ਬਿਲਕੁਲ, ਤੂੰ ਨਾ ਹਿੱਲੀ ਇੱਥੋਂ। ਵਿਹਲਾ ਬੈਠਾ ਬੰਦਾ ਕੰਮ ਕੁਮ ਕਰਵਾ ਲਵੇ ਕੋਈ ਵੀ ਨਾਲ ਨਾ ਕਰਵਾਈ ਜਾਂਦਾ ਤੂੰ ਉੱਥੇ ਬੋਲ ਤੇ ਲੜਾਈ ਜਾਂਦਾ, ਉਹ ਦੇਖ ਤਾਂ ਇਹ ਕਿਤੇ ਸੰਗਤਾਂ ਦੇ ਉੱਤੇ ਨਾ ਚੜ ਜਾਣ।
ਉਹ ਯਾਰ ਸੇਵਾ ਕਰਨ ਲੱਗੇ ਉਹ ਥੋੜਾ ਜਿਹਾ।
ਉਹਦੇ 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 ਮਾਮਾ ਕਿਤੇ ਸੰਗਤਾਂ ਦੇ ਉੱਤੇ ਨਾ ਚੜ ਜਾਣ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ
ਛੋਟਾ ਜਿਹਾ ਦੇਖ ਕਿੰਨਾ ਜ਼ੋਰ ਆ ਨਾ,
ਤੁਹਾਡਾ ਭਲਾ ਹੋ ਜਾਵੇ।
ਉਹ ਲੈ ਗਿਆ ਖਿੱਚ ਕੇ ਥੱਲੇ ਨੂੰ।
ਨਹੀਂ ਨਹੀਂ, ਸੰਗਤਾਂ ਦੇ ਉੱਤੇ ਚੜਨ ਦਾ ਵੀ ਡਰ ਹੈ। ਉਹ ਦੇਖ
ਹੁਣ ਨਾ ਆਏ ਉੱਪਰ ਨੂੰ ਐ।
ਨਾ ਹੀ ਹੁਣ ਠੀਕ ਆ, ਥੱਲੇ ਹੀ ਰਹਿਣ। ਉਹ ਕਿਹੜੀਆਂ ਬੂਟੀਆਂ 'ਚ ਵੜ ਗਏ ਅੱਗੇ। ਇੱਧਰ ਇੱਧਰ ਕੀ ਹੋਇਆ ਇੱਧਰ?
ਸਲਾਹ ਕਰ ਲਈ ਲੱਗਦਾ।
ਉਹ ਥੱਲੇ ਸਲਾਹ ਕਰਦੇ ਪਏ, ਉਹ ਦੇਖੋ ਉਹਦੇ ਖੜੇ ਸਲਾਹ ਕਰ ਰਹੇ, ਰਾਜੀਨਾਮਾ ਹੋ ਗਿਆ।
ਰਾਜੀਨਾਮਾ ਹੋ ਗਿਆ।
ਪੰਚਾਇਤ ਆਈ ਨਹੀਂ ਪਰ ਰਾਜੀਨਾਮਾ ਨਹੀਂ ਕਿੱਦਾਂ ਕਰ ਲਿਆ ਯਾਰ। ਨਹੀਂ ਨਹੀਂ ਸਹੀ ਆ, ਹਟ ਗਏ ਆ, ਨਹੀਂ ਤਾਂ ਸੰਗਤਾਂ ਦੇ ਵਿੱਚ ਕਿਤੇ ਚੜ ਜਾਣ ਤੇ ਉਹ ਵੀ ਡਰ ਹੀ ਸੀਗਾ। ਹਾਂਜੀ, ਥੋੜਾ ਬਹੁਤਾ ਘੁੰਮ ਜਾਂਦਾ ਆ ਹੁਣ ਦਿਨ ਦਿਨੇ, ਤੇ ਬਾਕੀ ਹੁਣ ਦੁਬਾਰਾ ਟਰੈਕਟਰ ਲੈ ਕੇ ਚੱਲਦੇ ਆ। ਪਰ ਯਾਰ ਸਾਰੇ ਜਣੇ ਧਿਆਨ ਨਾਲ ਆਪਣਾ ਸਮਾਨ ਸਾਰਾ ਧਿਆਨ ਨਾਲ ਯਾਰ ਸੰਭਾਲ ਕੇ ਰੱਖਿਆ ਕਰੋ। ਆ 3 ਦਿਨ ਹੋ ਚੱਲੇ, ਅੱਜ ਵੀ 2 ਚੋਰੀਆਂ ਹੋਈਆਂ, ਕੱਲ੍ਹ ਵੀ 2, ਯਾਨੀ ਕਿ 2 2 3 3 ਚੋਰੀਆਂ ਡੇਲੀ ਹੁੰਦੀਆਂ ਹੀ ਆ। ਬਾਕੀ ਜਿਹੜੀਆਂ ਇਹ ਤਾਂ 2 2 3 3 ਉਹ ਜਿਹੜੀਆਂ ਪਤਾ ਲੱਗ ਜਾਂਦੀਆਂ ਆ, ਬਾਕੀ ਜਿਨ੍ਹਾਂ ਦਾ ਨਹੀਂ ਪਤਾ ਲੱਗਦਾ ਉਹ ਤਾਂ ਪਤਾ ਹੀ ਨਹੀਂ ਹੈਗਾ। ਤੇ ਸਾਰੇ ਜਾਣੇ ਆਪਣੇ ਸਮਾਨ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇੱਕ ਯਾਰ ਮੰਡੀ ਦੇ ਵਿੱਚ ਬਹੁਤ ਬੁਰੇ ਹਾਲਾਤ ਹੋਏ ਪਏ ਆ, ਹੜ੍ਹ ਪਰਸੋਂ ਦਾ ਹੜ੍ਹ ਬਹੁਤ ਆਇਆ ਆ ਫੇਰ ਉੱਥੇ, ਤੇ ਸਾਰੇ ਜਾਣੇ ਪ੍ਰੇਅਰ ਜ਼ਰੂਰ ਕਰਿਓ ਉਹਦੇ ਲਈ ਕਿ ਸਾਰਾ ਕੁਝ ਠੀਕ ਰਵੇ। ਤੇ ਨੁਕਸਾਨ ਬਹੁਤ ਹੋ ਗਿਆ ਵੈਸੇ ਉੱਥੇ, ਘਰਾਂ ਦੇ ਵਿੱਚ ਮਿੱਟੀ, ਪਾਣੀ, ਦਰਖਤ, ਲੱਕੜਾਂ, ਬਹੁਤ ਬੁਰਾ ਹਾਲ ਹੋ ਗਿਆ ਉੱਥੇ, ਤੇ ਉਹਦੇ ਲਈ ਪ੍ਰੇਅਰ ਜ਼ਰੂਰ ਕਰਿਓ, ਠੀਕ ਆ। ਤੇ ਹੁਣ ਭਿੰਦਾ ਆਉਂਦਾ ਆ ਤਾਂ ਦੁਬਾਰਾ ਟਰੈਕਟਰ ਲੈ ਕੇ ਚੱਲਦੇ ਆ ਆਪਾਂ। ਇਹਦਾ ਟਰੈਕਟਰ ਬਾੜਨਾ ਵੀ ਔਖਾ ਹੀ ਆ। ਬਚਿਓ ਬਚਿਓ ਬਚਿਓ, ਚੱਲ ਚੱਲ ਜਾਣਦੇ ਹੌਲੀ ਹੌਲੀ, ਬਚਿਓ ਬਚਾਇਓ ਸਾਨੂੰ। ਲੰਗਰ 2 ਦਿਨ ਚੱਲ ਗਿਆ ਅੱਜ ਫੇਰ। ਲੇਜ਼, ਕੁਰਕੁਰੇ, ਬਿਸਕੁਟ ਅੱਜ ਫੇਰ ਮਿਲ ਗਏ ਆ। ਰਵੀ ਖਿੱਚ ਕੇ ਰੱਖ ਕੰਮ ਜਰੀ ਕੇ, ਨਿਆਣਿਆਂ ਨੂੰ ਦਈ ਨਹੀਂ।
ਲੋ ਜੀ, ਹੁਣ ਅਸੀਂ ਚੱਲੇ ਆ ਉੱਪਰ ਨੂੰ ਝਾਲ ਨੂੰ।
ਉਹ ਕਹਿੰਦੇ ਅਸੀਂ ਜਾਣਾ ਨਹੀਂ।
ਤੇ
ਤੇ ਅੱਜ ਫੇਰ ਸਾਨੂੰ ਫੇਰ ਸੇਵਾ ਹੋ ਗਈ ਆ ਕਿਸੇ ਵੱਲੋਂ। ਇੱਧਰ ਨਿਗਾਹ ਮਾਰਦੇ ਮਰਜੀ।
ਆਓ,
ਆਹ ਦੇਖੋ ਅੱਜ ਫੇਰ ਸੇਵਾ ਹੋ ਗਈ ਆ, ਅੱਜ ਫੇਰ ਕੁਰਕੁਰੇ, ਬਿਸਕੁਟ, ਲੇਜ਼ ਇਹ ਸਾਰਾ ਕੁਝ ਵੰਡਦੇ ਆ।
ਕੁਰਕੁਰੇ, ਬਿਸਕੁਟ, ਲੇਜ।
ਮੁੰਡੇ ਆਪਣੇ ਫੇਰ ਇਕੱਠੇ ਹੋ ਗਏ ਆ।
ਮੁੰਡੇ ਫੇਰ ਇਕੱਠੇ ਹੋ ਗਏ ਆਪਣੇ। ਕੀ ਹੋਇਆ ਬੁੱਗੇ? ਯਾਰ ਬਾਹਾਂ ਅੱਜ ਫੇਰ ਦੁਖਣ ਲੱਗ ਪੈਣਗੀਆਂ।
ਆ ਲੋ ਜੀ, ਇੱਧਰ ਇੱਧਰ ਬਣਾ ਦੇ ਭਾਜੀ। ਬਾਕੀ ਬੰਦੇ ਸੇਵਾ ਵੀ ਹੋ ਯਾਰ।
ਉਹ ਆਜੋ ਆਜੋ ਭਾਈ, ਰੋਕ ਲੋ, ਆਜੋ।
ਹੋ ਗਈਆਂ, ਪਰ ਅਸੀਂ ਅੱਗੇ ਜਾ ਕੇ ਵੰਡਦੇ ਆ। ਏਦਾਂ ਹੀ ਹੌਲੀ ਹੌਲੀ ਤੁਰੇ ਜਾਂਦੇ ਨੇ, ਦੇ ਦੇਣਾ ਇਹ। ਰਵੀ ਨੇ ਪਾਇਆ ਗਲ ਦੇ ਵਿੱਚ। ਹੁਣ ਮੋਰੇ ਹੀ ਖੜਦਾ, ਮੋਰੇ ਜਾ ਕੇ ਵਧੀਆ ਵਿਊ ਆਉਣਾ ਆ। ਮੈਨੂੰ ਵੀ ਖੜਨ ਦਿਓ ਭਾਈ, ਮੈਨੂੰ ਵੀ ਆਉਣ ਦਿਓ ਅੱਗੇ ਨੂੰ।
ਜੁਜੂ ਮੁਜੂ ਜੁਜੂ ਮੁਜੂ ਆ ਗਿਆ।
ਰਾਤ ਦੇਖੋ ਕਿੰਨਾ ਪੈ ਗਿਆ। ਅੱਗੇ ਜਾ ਕੇ ਥੋੜੇ ਜਿਹਾ ਅੱਗੇ ਰੁਕਦੇ ਆ, ਕੂਣੀ ਮੋੜ ਦੇ ਉੱਤੇ, ਉੱਥੇ ਜਾ ਕੇ ਰੁਕਦੇ ਆ, ਫੇਰ ਲੰਗਰ ਦੀ ਕਰਦੇ ਆ ਸੇਵਾ ਪੂਰੀ। ਅੱਗੇ ਲੱਗਾ ਫੇਰ ਤੁਰੇ ਤੁਰੇ ਜਾਂਦੇ ਫੜਾਈ ਜਾਵਾਂਗੇ ਸਾਰੇ। ਆ ਪੈਕਟ ਖੋਲ ਕੇ ਰੱਖੀ ਜਾਣੇ ਆ।
ਪਿੱਛੇ ਦਾ ਯਾਰ।
ਹਾਂ, ਪਿੱਛੇ ਬਹੁਤ ਅੱਛਾ ਦੇਖ, ਪਿੱਛੇ ਰੱਛ ਜ਼ਿਆਦਾ ਆ, ਅੱਗੇ ਟਰਾਲੀ ਟਰੈਕਟਰ ਤੋਂ ਅੱਗੇ ਹੈ ਹੀ ਕੋਈ ਨਹੀਂ। ਜਾਂ ਇੱਥੇ ਆ ਲੰਗਰ ਦੇ ਉੱਤੇ। ਜੈ ਮਾਤਾ ਦੀ ਜੀ, ਜੈ ਓ ਏ ਜੈ ਮਾਤਾ ਦੀ ਜੀ, ਜੈ ਮਾਤਾ ਦੀ। ਹੁਣ ਲੰਗਰ ਘਟ ਗਏ ਆ, ਹੁਣ ਕੱਲ ਪਰ ਐਤਵਾਰ ਨਾਲੋਂ ਨਾ ਹੁਣ ਲੰਗਰ ਘਟੀ ਜਾਂਦੇ। ਕੱਲ ਨੂੰ, ਕੱਲ ਦਾ ਦਿਨ ਰੱਛ ਲੰਗਰ ਜ਼ਿਆਦਾ ਪੈਣੇ ਆ, ਉਸ ਤੋਂ ਬਾਅਦ ਅੱਗੇ ਘਟ ਜਾਣਾ ਆ। ਫੇਰ ਪਰਸੋਂ ਨੂੰ ਕੜਾਈਆਂ ਚੜ ਜਾਣੀਆਂ। ਉਹ ਭਾਜੀ ਉਹਨਾਂ ਦਾ ਬਣਾ ਕੇ ਆਉਣਾ ਮੈਂ ਵਲੋਗ। ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ, ਜੈ ਮਾਤਾ ਦੀ। ਆਸ਼ੂ ਤੁਰਿਆ ਤੁਰਿਆ ਹੀ ਸੇਵਾ ਕਰੀ ਜਾਂਦਾ ਨਾਲ ਨਾਲ ਉਹਦੇ। ਆਸ਼ੂ ਤੁਰਿਆ ਤੁਰਿਆ ਹੀ ਸੇਵਾ ਕਰੀ ਜਾਂਦਾ ਆ।
ਆ ਸਾਡੀ ਟੀਮ ਪਹੁੰਚੀ ਆ।
ਇੱਧਰ ਮੈਂ ਰਹਿ ਗਿਆ।
ਆ ਜੱਸ ਭੱਜੀ ਆ।
ਇੱਧਰ ਮੈਂ ਵੀ ਆ।
ਵਿਊ ਚੈੱਕ ਕਰੋ।
ਓਏ ਇੱਧਰ ਵੀ ਆ।
ਲਗਾਈ ਓਏ ਇੱਧਰ।
ਆ ਦੇਖੋ ਅੱਜ ਰਸ਼ ਬਹੁਤ ਪਿਆ ਆ, ਅੱਜ ਮੰਗਲਵਾਰ ਆ।
ਬੋਲਦੇ ਕੁਛ। ਜੈ ਮਾਤਾ ਦੀ,
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਕਿਸੇ ਦੇ ਅੱਗੇ
ਕਰੀ ਕਮਾਓ ਨਾਨਕ ਨੀਵਾ।
ਉਹ ਤੂੰ ਕਿੱਥੇ ਖੜਾ ਕੱਲਾ ਹੀ? ਤੂੰ ਕੱਲਾ ਹੀ ਪਿੱਛੇ ਖੜਾ ਆ, ਕੀ ਦੇਖੀ ਜਾਂਦਾ? ਜੈ ਮਾਤਾ ਦੀ। ਬਹੁਤ ਪੰਗਾ ਆ ਬਾਹਰ। ਲੰਗਰ ਵਾਲੇ ਵੀਰਾਂ ਨੂੰ ਬੇਨਤੀ ਆ, ਬਸ ਇਦਾਂ ਜਿਹੜਾ ਸਫਾਈ ਕਰਕੇ ਜਾਓ ਜਿਹੜਾ ਲੰਗਰ ਲਾਇਆ। ਆਹ ਦੇਖੋ, ਇਹ ਮੁੜ ਕੇ ਇੱਦਾਂ ਹੀ ਰਹਿਣਾ ਪਿਆ ਯਾਰ। ਲੰਗਰ ਵਾਲੇ ਵੀਰਾਂ ਨੂੰ ਬੇਨਤੀ ਆ ਸਾਡੀ ਬਸ ਕਿ ਇਹ ਪਲੀਜ਼ ਆ ਸਾਡਾ ਨਾ ਜਿੱਥੋਂ ਲੰਗਰ ਲਾਓ, ਜਿੱਦਾਂ ਮਰਜ਼ੀ ਲਾਓ, ਪਰ ਜਾਂਦੇ ਹੋਏ ਸਫਾਈ ਜ਼ਰੂਰ ਕਰਕੇ ਜਾਇਓ। ਮਾਤਾ ਦੀ ਜੈ, ਮਾਤਾ ਦੀ ਜੈ, ਮਾਤਾ ਦੀ ਜੈ, ਮਾਤਾ ਦੀ ਜੈ, ਮਾਤਾ ਦੀ। ਕੀ ਹੋ ਗਿਆ ਅੱਗੇ? ਇੱਥੇ ਆਈ, ਇੱਥੇ ਆਈ, ਅੱਗੇ ਨਹੀਂ ਜਾਣਾ। ਚਲੋ ਚਲੋ ਚਲੋ। ਅੱਜ ਹੋਣਾ ਮਜ਼ਾ, ਅੱਜ ਬੰਦੇ ਜ਼ਿਆਦਾ ਹੈ ਕੱਲ ਨਾਲੋਂ।
ਕਿਹੜਾ ਯਾਰ ਗੋਲ ਗੱਪੇ ਕਹਿੰਦੇ ਖਾਣਾ? ਅਸ਼ੂ ਕੀ ਗੱਲ ਲੱਗਾ, ਗੋਲ ਗੱਪੇ ਖਾਣ ਲੱਗਾ? ਇਹ ਗੱਲਾਂ ਚੰਗੀਆਂ ਨਹੀਂ ਤੇਰੇ ਲਈ। ਆ ਜਾ ਆ ਜਾ, ਅਸੀਂ ਛੱਡ ਜਾਣਾ ਨਹੀਂ ਤਾਂ ਤੈਨੂੰ। ਇਹ ਗੱਲਾਂ ਚੰਗੀਆਂ ਨਹੀਂ ਕਾਕਾ ਤੇਰੇ ਲਈ, ਚੰਗੀਆਂ ਨਹੀਂ ਇਹ ਗੱਲਾਂ।
ਆਖਰੀ ਆ ਹੁਣ, ਕੱਲ ਤੋਂ ਆਉਣਾ ਨਹੀਂ।
ਤਾਂ ਦੇਣੀ ਆ ਨਾ, ਫੇਰ ਕੱਲ ਨੂੰ ਸੱਤਵਾਂ ਰਾਤਾ ਫੇਰ ਘਟ ਜਾਣਾ ਕੰਮ, ਸੱਤਵੇਂ ਅੱਠਵੇਂ ਘਟ ਜਾਣਾ, ਨੌਵੇਂ ਦਾ ਖਤਮ ਹੀ ਹੋ ਜਾਣਾ ਆ। ਇਹ ਤਾਂ ਕਰਕੇ ਸਾਰੇ ਅੱਜ ਕਸਰ ਕੱਢਦੇ ਪਏ ਆ ਖਾਣ ਪੀਣ ਦੀ।
ਨਹੀਂ ਤੇ ਪਾਂਡੇ ਕੋ ਜਾਣਾ ਗੋਲ ਗੱਪੇ ਖਾਣ।
ਆ ਫੇਰ ਨਹੀਂ ਪਾਂਡੇ ਕੋ ਜਾਣਾ। ਉਹਨੂੰ ਉੱਧਰ ਦੇਖ, ਵਿਊ ਦੇਖ ਕਿੰਨਾ ਸੋਹਣਾ ਆਉਂਦਾ ਆ। ਪਾਪੜ ਖਾ ਲਓ ਜੀ ਪਾਪੜ। ਮੁੜ ਕੇ ਆ ਕੇ ਖਾਣੇ, ਮੁੜ ਕੇ ਆ ਕੇ ਪਾਪੜ ਖਾਣੇ ਅਸੀਂ। ਅਸੀਂ ਹਜੇ ਵਿਊ ਦੇਖਦੇ ਪਏ ਆ। ਅੱਗੇ ਕੀ ਹੋ ਗਿਆ? ਕੀ ਹੋ ਗਿਆ ਅੱਗੇ? ਰੱਛ ਪੈ ਗਿਆ, ਰੱਛ ਅੱਗੇ। ਜੀ ਜੈ ਮਾਤਾ ਦੀ, ਜੈ ਮਾਤਾ ਦੀ। ਫਿਰ ਜਾਮ ਲੱਗ ਗਿਆ ਅੱਗੇ ਆ ਕੇ। ਹੁਣ ਪਿੱਛੇ ਸਾਰਾ ਰਸਤਾ ਸਹੀ ਆ ਗਿਆ ਸਾਡਾ, ਇੱਥੇ ਆ ਕੇ ਜਾਮ ਲੱਗਾ ਆ ਹੁਣ। ਲਓ ਫੜ ਲਓ ਆਈਸਕ੍ਰੀਮਾਂ ਫੜ ਲਓ। ਅਸੀਂ ਵਿੱਚ ਲੰਗਰ ਵੰਡੀ ਵੀ ਜਾਂਦੇ, ਵਿੱਚ ਖਾਈ ਵੀ ਜਾਂਦੇ ਆ, ਵਿੱਚ ਆਪਣਾ ਵੀ ਲੰਗਰ ਵੰਡੀ ਜਾਂਦੇ ਆ, ਨਾਲ ਅਸੀਂ ਖਾਈ ਵੀ ਜਾਂਦੇ, ਦੋਨੋਂ ਕੰਮ ਕਰੀ ਜਾਂਦੇ ਆ। ਆਹ ਢੱਕਣ ਨਾ ਖਾ ਲਾ, ਕੋਈ ਗੱਲ ਨਹੀਂ। ਅਸੀਂ ਨਾਲ ਆਪਣਾ ਲੰਗਰ ਵੀ ਖਿਲਾਉਂਦੇ ਆ, ਨਾਲ ਦੂਜਾ ਲੰਗਰ ਦੇਖਦੇ ਆ ਕਿਹੜਾ ਕਿਹੜਾ ਲੱਗਾ ਆ। ਹਾਂਜੀ ਲੰਗਰ ਛਕ ਕੇ ਜਾਇਓ ਜੀ। ਰਾਹ ਦੇ ਸਾਲੇ ਵੰਡਦੇ ਆਏ ਤੁਸੀਂ। ਅਸੀਂ ਨਾਲ ਨਾਲ ਵੰਡੀ ਗਏ, ਨਾਲ ਨਾਲ ਵੰਡੀ ਗਏ।
ਇੱਕ ਜਗ੍ਹਾ ਰੋਕ ਕੇ ਬੰਦੇ ਹੋ।
ਆ ਜੈ ਮਾਤਾ ਦੀ, ਜੈ ਮਾਤਾ ਦੀ ਭਾਜੀ। ਹਾਂਜੀ ਕੁਰਕੁਰੇ ਵਗੈਰਾ ਅਸੀਂ ਵੰਡਦੇ ਆਪਣੇ ਜਿੰਨੇ ਸੀਗੇ, ਅਸੀਂ ਤਾਂ ਅੱਧੇ ਰਾਹ ਦੇ ਵਿੱਚ ਹੀ ਵੰਡਦੇ ਆਏ ਆ। ਅੜੀਕਿਆ ਹੀ ਨਹੀਂ ਉਹਨਾਂ ਨੂੰ, ਅਸੀਂ ਜਿੰਨੇ ਸਾਨੂੰ ਸੰਗਤ ਮਿਲੀ ਗਈ ਉਹਨਾਂ ਨੂੰ ਦੇਈ ਗਏ ਸੀ। ਤੇ ਹੁਣ ਲੰਗਰ ਆਪਣਾ ਆਪਣੇ ਵਾਲਾ ਲੰਗਰ ਵੰਡਤਾ ਆ, ਹੁਣ ਅਸੀਂ ਦੂਜਾ ਲੰਗਰ ਖਾਂਦੇ ਆ, ਜਾ ਕੇ ਚੈੱਕ ਕਰਦੇ ਆ। ਕਿਉਂ ਰਵੀ? ਹਾਂਜੀ। ਨਹੀਂ ਨਹੀਂ ਵਧੀਆ ਆ, ਅਸੀਂ ਸਾਡਾ ਢਿੱਡ ਭਰੂਗਾ ਤਾਂ ਫੇਰ ਹੀ ਅਸੀਂ ਸਾਰਿਆਂ ਦਾ ਭਰਾਂਗੇ। ਹੁਣ ਰੁਕਣਾ ਕਿੱਥੇ ਆ ਇਹਨਾਂ ਨੇ ਇਹ ਨਹੀਂ ਪਤਾ। ਲੈ ਵੀ ਲੈ, ਅੱਜ ਭੰਗੜੇ ਪਾਉਣ ਲੱਗੇ ਆ ਪੂਰੇ। ਜੈ ਮਾਤਾ ਦੀ। ਲਓ ਵੀ ਲਓ, ਸਾਰੇ ਖੁਸ਼ ਆ ਹੁਣ, ਸਾਰਿਆਂ ਨੂੰ ਪਤਾ ਨਰਾਤੇ ਖਤਮ ਹੋਣ ਵਾਲੇ ਆ, ਹੁਣ ਇੰਜੋਏ ਕਰ ਲਓ। ਹਾਂਜੀ ਲੰਗਰ ਅਸੀਂ ਆਪਣਾ ਵਰਤਾ ਵੀ ਦਿੱਤਾ ਆ ਤੇ ਖਾ ਵੀ ਲਿਆ ਆ, ਤੇ ਬਾਕੀ ਮੁੰਡੇ ਗਏ ਉਧਰ ਖਾਣ, ਅਸੀਂ ਖਾ ਜਾਂਦਾ ਸੀ ਇੱਧਰ। ਤੇ ਟਰੈਕਟਰ ਸਾਡਾ ਰਹਿ ਗਿਆ ਇਕੱਲਾ, ਤਾਂ ਅਸੀਂ ਛੇਤੀ ਛੇਤੀ ਖਾ ਕੇ ਆ ਗਏ ਕਿ ਪਤਾ ਨਹੀਂ ਹੁੰਦਾ ਕੋਈ। ਤੇ ਉਹ ਆ ਗਏ, ਆ ਗਏ ਮੁੰਡੇ ਵੀ ਆ ਗਏ ਟਾਈਮ ਨਾਲ ਖਾ ਕੇ। ਸਹੀ ਆ, ਸਹੀ ਆ, ਖਿੱਚ ਕੇ ਰੱਖੋ ਕੰਮ।
ਹੈਂ ਕਾਹਦਾ?
ਮਨਾ ਕਰ ਦਿਓ ਇਹਨਾਂ ਨੂੰ ਛੱਲੀਆਂ ਮਾਰਨ ਦਾ।
ਮੈਂ ਤੁਹਾਡੇ ਸਾਹਮਣੇ ਕਿਹਾ ਯਾਰ, ਨਾ ਇਲਤਾ ਕਰੋ, ਮੈਂ ਤਾਂ ਫੇਰ ਕਿਹਾ, ਦੁਬਾਰਾ ਫੇਰ ਕਹਿ ਦਿੰਨੇ ਆ।
ਇੱਕ ਵਾਰੀ ਹੋਰ।
ਵਾਲ ਖੜੇ ਆ ਅਸੀਂ ਤੇ ਮੁੰਡੇ ਆਪਣੇ ਦੋ ਕੁ ਰਹਿ ਗਏ, ਥੋੜੇ ਜਿਹੇ ਰਹਿ ਗਏ ਪਿੱਛੇ, ਉਹਨਾਂ ਨੂੰ ਉਡੀਕਦੇ ਪਏ ਹੁਣ। ਤੇ ਇੱਥੇ ਵੀ ਦੇਖੋ ਰੱਛ ਕਿੰਨਾ ਲੱਗੀ ਜਾਂਦਾ ਆ। ਦੇਖ ਲਓ ਛੇਵਾਂ ਦਿਨ ਅੱਜ, ਲੰਗਰ ਵੀ ਉਦਾਂ ਹੀ ਚੱਲਦਾ ਪਿਆ ਤੇ ਰੱਛ ਵੀ ਉਦਾਂ ਹੀ ਆ। ਦੇਖ ਲਓ ਸੰਗਤਾਂ ਉਦਾਂ ਹੀ, ਜਿੰਨੀਆਂ ਸੰਗਤਾਂ ਆਈ ਜਾਂਦੀਆਂ ਉਨੀਆਂ ਸੰਗਤਾਂ ਜਾਈ ਜਾਂਦੀਆਂ। ਜੈ ਮਾਤਾ ਦੀ ਜੀ, ਜੈ ਮਾਤਾ ਦੀ। ਵਾਲੇ ਵੀਰਾਂ ਨੂੰ ਵੀ ਬੇਨਤੀ ਆ ਭਾਈ ਕਾਹਲੀ ਨਾ ਕਰੋ ਯਾਰ। ਦੇਖੋ ਕਿੰਨੀ ਕਿੰਨੀ ਜਗ੍ਹਾ ਤੋਂ ਲੰਘਾਉਣ ਲੱਗੇ ਆ, ਕਿਉਂਕਿ ਸੰਗਤਾਂ ਬਹੁਤ ਆ, ਥੋੜੀ ਜਿਹੀ ਕਾਹਲੀ ਦੇ ਨਾਲ ਹੀ ਨਾ ਬਹੁਤ ਨੁਕਸਾਨ ਹੋ ਜਾਣਾ ਆ। ਤੇ ਸਾਰੇ ਕੋਈ ਵੀ ਕਾਹਲੀ ਨਾ ਕਰੋ ਯਾਰ। ਤੇ ਸਮਾਨ ਵਗੈਰਾ ਮੈਂ ਦੁਪਹਿਰੇ ਵੀ ਤੁਹਾਨੂੰ ਕਿਹਾ ਸੀਗਾ, ਆਪਣੇ ਸਮਾਨ ਵਗੈਰਾ ਦਾ ਸਾਰੇ ਧਿਆਨ ਰੱਖੋ ਕਿਉਂਕਿ ਪਤਾ ਨਹੀਂ ਹੈਗਾ। ਹਾਂਜੀ ਚਲੋ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਵੀ ਮੁੰਡੇ ਆਪਾਂ ਨੂੰ ਜਾਣਦੇ ਆ, ਝੁਆਲ ਆਪਣੇ ਹੀ ਆ ਮੁੰਡੇ ਇਹ। ਦੇਖੋ ਗਾਵਾਂ ਦਾ ਪਸ਼ੂਆਂ ਦਾ ਬਹੁਤ ਔਖਾ ਆ ਯਾਰ, ਆਹ ਭੋਲ ਦਾ ਤੇ ਬਹੁਤ ਗਾਵਾਂ ਇੱਦੀ ਤੁਰੀਆਂ ਫਿਰਦੀਆਂ। ਇਹ ਰੋਡ ਤੇ ਉਹਨਾਂ ਇਹਨਾਂ ਦੇ ਨਾਲ ਜ਼ਿਆਦਾ ਜਾਮ ਲੱਗਦਾ ਪਿਆ ਆ। ਆਹ ਦੇਖੋ ਉਹ ਗੱਡੀ ਵਾਲਾ ਵਿਚਾਰਾ ਕੀ ਕਰੂ ਹੁਣ, ਬਹੁਤ ਅਵਾਰਾ ਪਸ਼ੂ ਬਹੁਤ ਹੋਇਆ ਯਾਰ ਆਹ ਰੋਡ ਦੇ ਉੱਤੇ। ਫਸੇ ਆ ਅਸੀਂ ਵੀ ਮੰਗੂਵਾਲ ਨਿਕਲ ਕੇ ਝੁਆਲ ਜੋ ਨੇਚਰ ਰਿਟਰੀਟ ਕੋ ਆਏ, ਇੱਥੇ ਜਾਮ ਲੱਗ ਗਿਆ ਆ। ਹੁਣ ਇਹ ਲਾਈਨ ਲੱਗੀ ਹੋ ਪਈ ਆ ਝੁਆਲ ਤੱਕ, ਤੇ ਦੇਖੋ ਕਦੋਂ ਖੁੱਲਦੀ ਆ ਤੇ ਕਦੋਂ ਅਸੀਂ ਪਹੁੰਚ ਰਹੇ ਆ। ਅਸੀਂ ਵੀ ਅੱਜ ਫਸੇ ਆ ਹਨਾ, ਨਹੀਂ ਤਾਂ ਕਿੰਨਾ ਦਿਨਾਂ ਦੇ ਫਸੇ ਵੀ ਨਹੀਂ ਸੀ, ਵਧੀਆ ਸੀ ਟਾਈਮ ਨਾਲ ਪਹੁੰਚ ਜੀਦਾ ਸੀਗਾ।
ਬਸ ਐਤਵਾਰ ਨੂੰ ਰਸ਼ ਪਿਆ ਸੀਗਾ, ਅੱਜ ਪਿਆ।
ਆ ਐਤਵਾਰ ਨੂੰ ਪਰ ਅਸੀਂ ਮੋਟਰਸਾਈਕਲ ਤੇ ਸੀਗੇ, ਉਦੋਂ ਇੰਨਾ ਫਸੇ ਨਹੀਂ। ਦੇਖੋ ਆਹ ਲੰਗਰਾਂ ਕਰਕੇ ਜਾਮ ਲੱਗਾ ਆ ਜ਼ਿਆਦਾ। ਰਾਤ ਹੋ ਗਈ ਆ, 10 ਵੱਜ ਗਏ ਆ, ਪਰ ਫੇਰ ਵੀ ਦੇਖੋ ਕਿੰਨਾ ਉਹ ਸਾਰੇ ਤਾਂ ਰੋਡ ਤੇ ਖੜੇ ਆ, ਇਹਦੇ ਕਰਕੇ ਤਾਂ ਜਾਮ ਲੱਗਦਾ ਆ।
ਰੋਡ ਤੇ ਮੋਟਰਸਾਈਕਲ ਲਾ ਲਾ ਜਾਈਏ ਸਾਰੇ।
ਰਾਤ ਨੂੰ ਪੁਲਿਸ ਵਾਲੇ ਘੱਟ ਨਾ, ਤਾਂ ਕਰਕੇ ਦਿਨੇ ਸਾਰੇ ਪੁਲਿਸ ਵਾਲੇ ਘੁੰਮਦੇ ਰਹਿੰਦੇ ਆ, ਸਾਰਾ ਏਰੀਆ ਸਹੀ ਰੱਖਦੇ ਉਹ ਆ। ਹੁਣ ਥੋੜ੍ਹਾ ਪੱਧਰਾ ਕਰਵਾਇਆ ਇਹਨਾਂ ਨੇ। ਕਰ ਕਰਕੇ ਦੇਖੋ ਕਿੰਨਾ ਰੱਛ ਲੱਗ ਜਾਂਦਾ ਆ। ਔਰ ਲੋਕੀ ਲੰਗਰ ਦਾ ਸਾਰਾ ਕੁਝ ਠੀਕ ਆ, ਪਰ ਯਾਰ ਸਾਈਡ ਤਾਂ ਲਾਉਣ ਦੇਣੀ ਚਾਹੀਦੀ, ਪੂਰਾ ਰੋਡ ਤੇ ਖੜ ਜਾਂਦੇ ਆ। ਆਹ ਲੋ ਪੂਰਾ ਰੋਡ ਬੰਦ ਕੀਤਾ ਲੰਗਰ ਕਰਕੇ। 1 ਘੰਟਾ ਹੋ ਗਿਆ ਸਾਨੂੰ ਇੱਥੇ ਕੀ ਘੁੰਮਦੇ ਨੂੰ, 1 ਕਿਲੋਮੀਟਰ ਦੇ ਵਿੱਚ ਵਿੱਚ ਹੀ। ਹਾਂਜੀ 10:30 ਹੋ ਗਏ ਸਾਨੂੰ ਘਰੇ ਆਉਂਦਿਆਂ ਆਉਂਦਿਆਂ ਨੂੰ। ਪਿੱਛੇ ਤੋਂ ਸਾਰਾ ਨਿਕਲੇ ਆ, ਜਦੋਂ ਝੁਆਲ ਦੇ ਨੇੜੇ ਆਏ ਨਾ, ਇੱਥੇ ਬਹੁਤ ਰੱਛ ਸੀਗਾ। ਤੇ ਇੱਕ ਝੁਆਲ ਆਪਣੇ ਹੈਗਾ ਜਗਰਾਤਾ, ਉੱਥੇ ਪਤਾ ਨਹੀਂ ਰੋਸ਼ਨ ਪ੍ਰਿੰਸ ਨੇ ਆਉਣਾ ਕਿ ਪਤਾ ਨਹੀਂ ਕਿਹਨੇ ਆਉਣਾ ਸੀ ਸਿੰਗਰ ਨੇ, ਉਹਦੇ ਕਰਕੇ ਹੋਰ ਜ਼ਿਆਦਾ ਰੱਛ ਸੀਗਾ ਤੇ ਤਾਂ ਕਰਕੇ ਅਸੀਂ ਜ਼ਿਆਦਾ ਲੇਟ ਹੋ ਗਏ। ਨਹੀਂ ਤਾਂ ਅੱਵਲ ਤਾਂ 9:30 10 ਵਜੇ ਤੱਕ ਅਸੀਂ ਆ ਹੀ ਜਾਈਦਾ। ਅੱਜ ਵੀ ਰੱਛ ਨਾ ਹੁੰਦਾ ਨਾ, 9:30 ਤੱਕ ਆ ਜਾਣਾ ਸੀਗਾ ਅਸੀਂ। ਤੇ ਚਲੋ ਅੱਜ ਵੀ ਤਾਂ ਦਿਨ ਵਧੀਆ ਹੀ ਨਿਕਲ ਗਿਆ। ਅੱਜ ਵੀ ਸਾਨੂੰ ਕੁਰਕੁਰੇ ਵਗੈਰਾ ਲੇਜ਼ ਕਿਸੇ ਨੇ ਸੇਵਾ ਕਰਤੀ ਸੀ ਇੱਦਾਂ, ਕੀ ਕਹਿੰਦੇ ਉੱਥੇ ਸੇਵਾ ਕਰ ਦਿਓ ਜਾ ਕੇ। ਤੇ ਚਲੋ ਅੱਜ ਦੁਬਾਰਾ ਫੇਰ ਲੰਗਰ ਲੱਗ ਗਿਆ, ਜਿੰਨਾ ਕੁ ਵੀ ਹੋਇਆ ਤੇ ਉਹ ਠੀਕ ਸੀ ਕਾਫੀ, ਯਾਨੀ ਕਿ ਅੱਧਾ ਪੌਣਾ ਘੰਟਾ ਸਾਡਾ ਲੰਗਰ ਚੱਲ ਗਿਆ।
ਤੇ ਅੱਜ ਦਾ ਦਿਨ ਛੇਵਾਂ ਨਰਾਤਾ ਹੁੰਦਾ ਹੈ ਖਤਮ ਇੱਥੇ ਹੀ, ਤੇ ਮਿਲਦੇ ਆ ਕੱਲ ਨੂੰ ਨਵੇਂ ਵਲੌਗ ਦੇ ਨਾਲ। ਉਸ ਤੋਂ ਪਹਿਲਾਂ ਹਾਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਚੈਨਲ ਨੂੰ, ਠੀਕ ਆ? ਤੇ ਮਿਲਦੇ ਆ ਕੱਲ ਨੂੰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।